ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸਿੱਖ ਇਤਿਹਾਸ ਦਾ ਬਹੁਤ ਇੱਕ ਅਹਿਮ ਦਿਨ ਆ ਔਰ ਅਸੀਂ ਆਵਾਜ਼-ਏ-ਕੌਮ ਜਥੇਬੰਦੀ ਵੱਲੋਂ ਇਹਨੂੰ ਤਕਰੀਬਨ ਪਿਛਲੇ 5-7 ਸਾਲ ਤੋਂ ਲਗਾਤਾਰ ਮਨਾਉਂਦੇ ਆ ਰਹੇ ਹਾਂ। ਇਹ ਉਹ ਦਿਨ ਆ ਜਦੋਂ ਅਖੌਤੀ ਆਜ਼ਾਦੀ ਦੇ ਮਾਹਿਜ਼ 7-8 ਸਾਲ ਬਾਅਦ 'ਚ ਹੀ ਸਿੱਖਾਂ ਨੂੰ ਭਾਰਤੀ ਹਕੂਮਤ ਵੱਲੋਂ ਪਹਿਲਾ ਤੋਹਫ਼ਾ ਦਿੱਤਾ ਗਿਆ। ਦਰਬਾਰ ਸਾਹਿਬ ਦੇ ਉੱਤੇ ਇਕੱਤਰਤ ਹੋਈ ਸੰਗਤ ਦੇ ਉੱਤੇ ਲਾਠੀ ਚਾਰਜ ਕਰਕੇ, ਅੱਥਰੂ ਗੈਸ ਦੇ ਗੋਲੇ ਸੁੱਟ ਕੇ, ਉਹਨਾਂ ਦੇ ਉੱਤੇ ਗੋਲੀ ਚਲਾ ਕੇ ਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਫੌਜ ਵੱਲੋਂ ਜੋੜੇ ਪਾ ਕੇ ਦਾਖਲਾ ਦੇ ਕੇ। ਇਹ ਉਹ ਟਾਈਮ ਸੀ ਜਦੋਂ ਹਜੇ 1947 ਦੇ ਲਹੂ ਨਾਲ ਭਿੱਜੇ ਕੱਪੜਿਆਂ ਦੇ ਸ਼ਾਇਦ ਰੰਗ ਵੀ ਨਹੀਂ ਸਿੱਖਾਂ ਦਿਆਂ ਕੱਪੜਿਆਂ ਤੋਂ ਲੱਥੇ ਸੀ, ਜਦੋਂ ਹਕੂਮਤ ਨੇ ਪਹਿਲਾ ਤੋਹਫ਼ਾ ਸਿੱਖਾਂ ਨੂੰ ਇਹ ਦਿੱਤਾ ਵੀ ਜਦੋਂ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਨੂੰ ਇਹ ਭਰਮ ਭੁਲੇਖੇ 'ਚ ਪਾਉਣ ਦੇ ਲਈ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਇਹ ਅਹਿਸਾਸ ਕਰਾਉਣ ਦੇ ਲਈ ਵੀ ਜਦੋਂ ਵੀ ਸਟੇਟ ਕੋਈ ਕਾਰਜ ਕਰਦੀ ਹੈ ਤੇ ਉਹਦੇ ਕਸੂਰਵਾਰ ਕਿਤੇ ਨਾ ਕਿਤੇ ਉਹ ਸਿੱਖਾਂ ਨੂੰ ਹੀ, ਜਿਹੜੇ ਵਿਕਟਮ ਹੁੰਦੇ ਉਹਨਾਂ ਨੂੰ ਹੀ ਦੋਸ਼ੀ ਕਰਾਰ ਦੇ ਦਿੰਦੀ ਆ। ਵੀ ਜਿਵੇਂ 1984 'ਚ ਇੱਥੇ ਸਿੱਖਾਂ ਦੀ ਹੀ ਗਲਤੀ ਸੀ ਕਿ ਉਹ ਦਰਬਾਰ ਸਾਹਿਬ ਬੈਠੇ ਸੀ, ਉਹ ਹਥਿਆਰ ਲੈ ਕੇ ਬੈਠੇ ਸੀ ਤੇ ਉਹ ਖਾਲਿਸਤਾਨ ਦੀ ਮੰਗ ਕਰਦੇ ਸੀ। ਇਹ ਸਾਰੀਆਂ ਚੀਜ਼ਾਂ, ਇਹ ਪ੍ਰੋਪੋਗੰਡਾ ਸਰਕਾਰ ਦਾ ਕਿਵੇਂ ਝੂਠਾ ਹੈ, ਇਹ ਅੱਜ ਦੇ ਦਿਨ ਤੋਂ ਆਪਾਂ ਅੰਦਾਜ਼ਾ ਲਾ ਸਕਦੇ 1955 ਤੋਂ, ਜਦੋਂ ਇਸੇ ਤਰੀਕੇ ਨਾਲ ਹੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ ਸੀ, ਜਦੋਂ ਨਾ ਤਾਂ ਕੋਈ ਖਾਲਿਸਤਾਨ ਦੀ ਗੱਲ ਸੀ, ਨਾ ਕੋਈ ਹਥਿਆਰ ਲੈ ਕੇ ਬੈਠਾ ਸੀ, ਸ਼ਾਂਤਮਈ ਸੰਗਤ ਬੈਠੀ ਸੀ, ਸਿਰਫ ਆਪਣੇ ਹੱਕ ਦੀ ਗੱਲ ਕਰਦੀ ਪਈ ਸੀ। ਵੀ ਜਦੋਂ ਪੂਰੇ ਦੇਸ਼ ਦੇ ਅੰਦਰ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾ ਰਹੇ ਆ ਤੇ ਪੰਜਾਬ ਦੇ ਨਾਲ ਹੀ ਧੱਕਾ ਕਿਉਂ? ਆਪਣੇ ਹੱਕੀ ਮੰਗਾਂ ਦੇ ਲਈ ਜਦੋਂ ਸਿੱਖ ਇਕੱਤਰ ਹੋਏ ਤੇ ਹਕੂਮਤ ਨੇ ਉਹਨਾਂ ਨੂੰ ਪਹਿਲਾ ਤੋਹਫ਼ਾ ਇਹ ਦਿੱਤਾ ਕਿ ਹੁਣ ਮੁਲਕ ਆਜ਼ਾਦ ਹੋ ਚੁੱਕਾ ਤੇ ਰਾਜ ਸਾਡੇ ਹੱਥ 'ਚ ਆ ਗਿਆ, ਹੁਣ ਤੇ ਜਿੱਦਾਂ ਅਸੀਂ ਕਹਾਂਗੇ ਉੱਦਾਂ ਕੰਮ ਚੱਲਣਾ। ਇਹਦਾ ਸਬੂਤ ਦਿੰਦੇ ਹੋਏ ਉਹਨਾਂ ਨੇ ਸਿੱਖਾਂ ਦੇ ਉੱਤੇ ਅੰਨ੍ਹੇਵਾਹ ਲਾਠੀ ਚਾਰਜ ਕੀਤਾ, ਗੋਲੀਆਂ ਵਰ੍ਹਾਈਆਂ ਤੇ ਕੁਝ ਸਿੰਘਾਂ ਦੀ ਸ਼ਹਾਦਤ ਵੀ ਹੋਈ ਉਸ ਸਮੇਂ ਦੇ ਉੱਤੇ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਨਸੂਰ ਆ, ਇਹ ਕਦੇ ਵੀ ਇਹ ਜ਼ਖਮ ਇਹ ਭਰਨੇ ਨਹੀਂ ਚਾਹੀਦੇ। ਕੌਮ ਨੂੰ ਇਹਨਾਂ ਨੂੰ ਅੱਲੇ ਰੱਖਣਾ ਚਾਹੀਦਾ, ਯਾਦ ਰੱਖਣਾ ਚਾਹੀਦਾ, ਤਾਂ ਜੋ ਪੀੜ੍ਹੀ ਦਰ ਪੀੜ੍ਹੀ ਅਸੀਂ ਇਹਨਾਂ ਹਕੂਮਤਾਂ ਦੇ ਚਿਹਰੇ ਇਸੇ ਤਰੀਕੇ ਨਾਲ ਨੰਗੇ ਕਰਦੇ ਰਹੀਏ।
ਧੰਨਵਾਦੀ ਹਾਂ ਸਤਿਗੁਰੂ ਪਾਤਸ਼ਾਹ ਦੇ, ਦੂਜੇ ਨੰਬਰ ਤੇ ਧੰਨਵਾਦ ਆ ਆਵਾਜ਼ੇ ਕੌਮ ਜਥੇਬੰਦੀ ਦਾ, ਜਿਨ੍ਹਾਂ ਨੇ ਆਪਣੀ ਕੌਮੀ ਦਰਦ ਨੂੰ, ਕੌਮੀ ਪੀੜਾ ਨੂੰ 70 ਸਾਲ ਬਾਅਦ ਵੀ ਜਿੰਦਾ ਰੱਖਿਆ ਹੋਇਆ। ਅੱਜ 70 ਸਾਲ ਹੋ ਗਏ ਨੇ। 70 ਸਾਲ ਪਹਿਲਾਂ ਕਿਉਂਕਿ ਇੱਥੇ ਗੱਲ ਕਹੀ ਜਾਂਦੀ ਆ ਕਿ 1984 ਚ ਤਾਂ ਹਮਲਾ ਹੋਇਆ ਸੀ, ਸੰਤ ਗਿਆਨੀ ਜਰਨੈਲ ਸਿੰਘ ਫੌਜਾਂ ਲੈ ਕੇ ਬੈਠੇ ਸੀ, ਜਥਾ ਲੈ ਕੇ ਬੈਠੇ ਸੀ। ਜੇ ਉਹ ਅੰਦਰ ਨਾ ਬੈਠਦੇ ਤੇ ਦਰਬਾਰ ਸਾਹਿਬ ਤੇ ਗੋਲੀਆਂ ਨਾ ਚੱਲਦੀਆਂ, ਅਕਾਲ ਤਖਤ ਸਾਹਿਬ ਨਾ ਢਹਿੰਦਾ। ਪਰ ਅਫਸੋਸ, ਜਿਹੜੇ ਵੀਰ ਇਹ ਗੱਲ ਸੋਚਦੇ ਆ, 1955 ਵਿੱਚ ਤਾਂ ਹਜੇ 7 ਸਾਲ 8 ਸਾਲ ਹੀ ਹੋਏ ਸੀ ਨਾ, 8 ਸਾਲ ਹੋਏ ਸੀ। 8 ਸਾਲਾਂ ਬਾਅਦ ਹੀ ਹਿੰਦੂਤਵ ਨੇ ਦੱਸ ਦਿੱਤਾ ਕਿ ਅਸੀਂ ਤੁਹਾਡੇ ਭਰਾ ਨਹੀਂ ਹੈਗੇ, ਸਾਡੀ ਫੌਜ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰ ਰਹੀ ਆ, ਜੁੱਤੀਆਂ ਲੈ ਕੇ ਪੁਲਿਸ ਵੜ ਰਹੀ ਆ, ਗੋਲੀਆਂ ਚਲਾਈਆਂ ਜਾ ਰਹੀਆਂ ਤੇ ਨਜ਼ਰਬੰਦ ਕੀਤਾ ਜਾ ਰਿਹਾ ਇੱਥੋਂ ਦੇ ਪ੍ਰਬੰਧਕਾਂ ਨੂੰ। ਪਰ ਅਫਸੋਸ ਦੀ ਗੱਲ ਆ ਕਿ ਅੱਜ ਸਾਡੀ ਸਾਰੀ ਲੀਡਰਸ਼ਿਪ, ਸਿੱਖ ਕਹਾਉਣ ਵਾਲੇ, ਬੁੱਧੀਜੀਵੀ ਕਹਾਉਣ ਵਾਲੇ, ਸਿਆਸੀ ਪਾਰਟੀਆਂ ਪੰਥ ਦੇ ਨਾਂ ਤੇ ਕਰਨ ਵਾਲੇ, ਉਹਨਾਂ ਨੂੰ 1955 ਦਾ ਚੇਤਾ ਭੁੱਲ ਗਿਆ ਹੋਇਆ। ਇਹ ਨੌਜਵਾਨ ਵੀਰਾਂ ਨੇ ਜਿਹੜਾ ਉਪਰਾਲਾ ਕਰ ਰਹੇ ਨੇ 5-7 ਸਾਲ ਤੋਂ, ਬਹੁਤ ਵਧੀਆ ਉਪਰਾਲਾ ਹੈ। ਇਹ ਆਪਣੇ ਅੰਦਰਲੇ ਦਰਦ ਨੂੰ ਸੰਗਤ ਤੱਕ ਲੈ ਕੇ ਆਉਂਦੇ ਨੇ। ਅਸੀਂ ਹੋਰ ਸਮਾਗਮ ਕਰਦੇ ਹਾਂ, ਪ੍ਰੋਗਰਾਮ ਕਰਦੇ ਹਾਂ, ਪਰ ਇਹ ਜਿਹੜੀ ਦਰਦਾਨ ਦਸਤਾਨ ਆ, ਨਸੂਰ ਆ, ਇਹਨੂੰ ਅਸੀਂ ਭੁੱਲ ਨਹੀਂ ਸਕਦੇ। ਸੋ ਸੰਗਤਾਂ ਨੂੰ ਇਸ ਸਮਾਗਮ ਵਿੱਚ, ਇਸ ਪ੍ਰੋਗਰਾਮ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ, ਤਾਂ ਕਰਕੇ ਜਿਹੜੀ ਹਿੰਦੂਤਵ ਦੀ ਚਲਾਕੀ ਆ, ਹਿੰਦੂਤਵ ਦਾ ਸਾਡੇ ਨਾਲ ਬੇਇਨਸਾਫੀ ਆ, ਜੋ ਸਾਡੇ ਕੋਲੋਂ 80 ਤੋਂ 85% ਕੁਰਬਾਨੀਆਂ ਲੈ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਦਾ ਢੰਡੋਰਾ ਪਿੱਟਿਆ ਗਿਆ, ਅੰਗਰੇਜ਼ਾਂ ਨੂੰ ਕੱਢਣ ਦੀ ਗੱਲ ਕੀਤੀ ਗਈ, ਪਰ ਸਾਡੇ ਨਾਲ 8 ਸਾਲ ਬਾਅਦ ਕੀ ਕੀਤਾ, ਉਹ ਅੱਜ ਅਸੀਂ ਇਸ ਫਸੀਲ ਤੋਂ ਖੜੇ ਹੋ ਕੇ ਅਕਾਲ ਤਖਤ ਸਾਹਿਬ ਦੇ ਸਕੱਤਰਤਾ ਦੇ ਬਾਹਰ ਖੜੋ ਕੇ ਇਹ ਗੱਲ ਸੰਗਤ ਤੱਕ ਰੱਖ ਰਹੇ ਹਾਂ ਕਿ ਸਿੱਖਾਂ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਕਰਦੇ ਆ ਰਹੇ ਆ। ਗੱਲ 84 ਵਾਲਾ ਵੀ ਬਹਾਨਾ ਬਣਾਇਆ, 84 ਤੋਂ ਪਹਿਲਾਂ 1955, ਕਿਉਂਕਿ ਇਹ ਅਬਦਾਲੀ 55, 84, 78, ਇਹ ਸਾਰਾ ਕੁਝ ਸਿੱਖਾਂ ਨਾਲ ਹੀ ਕਿਉਂ ਵਰਤਾਰਾ ਵਰਤਦਾ? ਸਿੱਖ ਹਮੇਸ਼ਾ ਪੀਸ ਚਾਹੁੰਦੇ ਆ, ਪਰ ਇਹਨਾਂ ਨੂੰ ਪੀਸ ਰਹਿਣ ਨਹੀਂ ਦਿੱਤਾ ਜਾਂਦਾ, ਇਹਨਾਂ ਦੇ ਗੁਰਧਾਮਾਂ ਤੇ ਹਮਲੇ ਕੀਤੇ ਜਾਂਦੇ ਆ। ਇਸ ਪੀੜਾ ਨੂੰ ਅਸੀਂ ਭੁੱਲੇ ਨਹੀਂ, ਭਾਵੇਂ ਕਿ ਅੱਜ 70 ਸਾਲ ਹੋ ਗਏ ਆ। ਆਓ ਰਲ ਮਿਲ ਕੇ ਇਸ ਆਵਾਜ਼ ਨੂੰ ਸੰਗਤ ਤੱਕ ਲੈ ਕੇ ਜਾਈਏ, ਕਿਉਂਕਿ ਸਾਡਾ ਹੱਲ ਇੱਕੋ ਹੀ ਆ, ਸਾਡਾ ਵੱਖਰਾ ਸਟੇਟ, ਸਾਡਾ ਵੱਖਰਾ ਰਾਜ। ਜਿੰਨਾ ਚਿਰ ਸਾਡਾ ਵੱਖਰਾ ਦੇਸ਼ ਨਹੀਂ ਹੁੰਦਾ, ਕਿਉਂਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਫੌਜਾਂ ਭਾਰੀਆਂ ਨੇ। ਸਾਡਾ ਦੇਸ਼ ਪੰਜਾਬ ਸੀ, ਸਾਡਾ ਖਾਲਸਾ ਰਾਜ, ਜਿੰਨਾ ਚਿਰ ਉਹ ਸਾਨੂੰ ਪ੍ਰਾਪਤ ਨਹੀਂ ਹੁੰਦਾ, ਓਨਾ ਚਿਰ ਸਾਡੇ ਹਮਲੇ ਹੁੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖਾਲਸਾ ਤੇ ਕੀ ਕਾਰਨ ਹੈਗਾ ਕਿ ਅੱਜ ਤੱਕ ਜਿੰਨੇ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਏ ਜਾਂ ਦਿੱਲੀ 'ਚ ਸਿੱਖ ਦੰਗੇ ਹੋਏ ਜਾਂ ਜਿੱਥੇ ਜਿੱਥੇ ਵੀ ਸਿੱਖਾਂ ਨਾਲ ਤਸ਼ੱਦਦ ਕੀਤਾ, ਜਿੰਨੀਆਂ ਵੀ ਸਰਕਾਰਾਂ ਆਈਆਂ, ਅਜੇ ਤੱਕ ਇਨਸਾਫ ਨਹੀਂ ਮਿਲਿਆ।
ਜੀ,
ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਆਪਣੀ ਪੰਥਕ ਸਰਕਾਰ ਮੰਨਦੇ ਸੀ, ਭਾਜਪਾ ਦੇ ਨਾਲ ਬਹੁਤ ਦੇਰ ਤੱਕ ਦਾ ਕਰ।
ਅਸਲ 'ਚ ਸਾਡੇ ਜਿਹੜੇ ਵੀਰ ਉਹ ਰਾਜ ਕਰਨ ਵਾਲੀ ਸੱਤਾ ਵਿੱਚ ਗਏ ਨੇ ਨਾ, ਉਹ ਆਪਣੀ ਕੌਮ ਦੀ ਪੀੜਾ ਭੁੱਲ ਜਾਂਦੇ ਨੇ, ਆਪਣੀ ਕੁਰਸੀ ਆ ਜਾਂਦੀ ਹੈ। ਜਦੋਂ ਆਪਣੀ ਕੁਰਸੀ ਦਾ ਮੋਹ ਪਿਆਰਾ ਹੋ ਜਾਂਦਾ ਤੇ ਕੌਮ ਦੀ ਪੀੜਾ ਭੁੱਲ ਜਾਂਦੇ। ਇਹੀ ਕਾਰਨ ਆ ਕਿ ਸਾਡੇ ਲੋਕ ਆਪਣੀ ਕੌਮ ਦੀ ਪੀੜਾ ਭੁੱਲ ਗਏ। ਉਹਨਾਂ ਨੇ ਆਪਦੀਆਂ ਰਾਜ ਸੱਤਾ ਮਾਣੀਆਂ, ਸਿੰਘਾਸਣ ਮਾਣਿਆ, ਉਹ ਅਹੁਦੇ ਮਾਣੇ, ਪਰ ਕੌਮ ਦੀ ਪੀੜਾ ਨੂੰ ਭੁੱਲੇ, ਕੌਮ ਦੀ ਪੀੜਾ ਨੂੰ ਵਿਸਾਰਿਆ। ਜੇ ਕੌਮ ਦੀ ਪੀੜਾ ਨੂੰ ਨਾ ਵਿਸਾਰਦੇ ਤਾਂ ਅੱਜ ਆਹ ਦਿਨ ਨਹੀਂ ਦੇਖਣੇ ਪੈਣੇ ਸੀ।
ਆਵਾਜ਼-ਏ-ਕੌਮ ਹਮੇਸ਼ਾ ਸਿੱਖ ਕੌਮ ਦੀ ਆਵਾਜ਼ ਉਠਾਉਂਦੀ ਆਈ ਆ ਕਿ ਬੰਦੀ ਸਿੰਘਾਂ ਲਈ ਵੀ ਕੋਈ ਉਪਰਾਲਾ ਕੀਤਾ ਜਾਏਗਾ?
ਜੀ। ਬਿਲਕੁਲ ਜੀ, ਆਵਾਜ਼-ਏ-ਕੌਮ ਇੱਕ ਪੰਥ ਦਾ ਛੋਟਾ ਹਿੱਸਾ ਆ, ਪਰ ਜਿੰਨੀ ਸਮਰੱਥਾ ਹੈ ਆਵਾਜ਼-ਏ-ਕੌਮ ਸਾਰਿਆਂ ਨੂੰ ਆਵਾਜ਼ ਮਾਰ ਕੇ ਬੰਦੀ ਸਿੰਘਾਂ ਦੀ ਮੋਰਚੇ ਵਿੱਚ ਵੀ ਲੜਾਈ ਲੜਦੀ ਆ, ਖਾਲਸਾ ਰਾਜ ਦੀ ਪ੍ਰਾਪਤੀ ਵਾਸਤੇ ਵੀ, ਸ਼ਹੀਦ ਸਿੰਘਾਂ ਦੀਆਂ ਬਰਸੀਆਂ ਮਨਾਉਣ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਦੀ ਆ। ਅੱਜ ਸਾਨੂੰ ਲੋੜ ਹੈਗੀ ਇਹਨਾਂ ਉਪਰਾਲਿਆਂ ਦੀ, ਕਿਉਂਕਿ ਅਸੀਂ ਸਾਰਾ ਕੁਝ ਕਰਕੇ ਵੇਖ ਚੁੱਕੇ ਹਾਂ, ਪਰੰਤੂ ਸਾਡਾ ਸਿੱਖ ਰਾਜ ਜਿੰਨਾ ਚਿਰ ਸਾਡੇ ਕੋਲ ਨਹੀਂ ਆਉਂਦਾ, ਓਨਾ ਚਿਰ ਮਸਲਿਆਂ ਦਾ ਹੱਲ ਹੋਣ ਵਾਲਾ ਨਹੀਂ ਹੈ।
ਇਹ 4 ਜੁਲਾਈ 1955 ਦਾ ਸਾਕਾ ਜਿਹੜਾ ਆ, ਇਹ ਦਿਨ ਜਿਹੜਾ ਬਹੁਤ ਅਹਿਮ ਆ। ਇਹਦੇ ਵਿੱਚ ਅਸੀਂ ਇਹ ਗੱਲ ਨੂੰ ਦੇਖਦੇ ਵੀ ਜੇ 4 ਜੁਲਾਈ 1955 ਦੇ ਵਿੱਚ ਸਿੱਖ ਲੀਡਰਸ਼ਿਪ ਨੇ ਕੋਈ ਸਟੈਂਡ ਲਿਆ ਹੁੰਦਾ ਉਸ ਤਰੀਕੇ ਦੇ ਨਾਲ ਜਿੱਦਾਂ ਚਾਹੀਦਾ ਸੀਗਾ, ਤੇ ਜਿਹੜਾ 6 ਜੂਨ 1984 ਦਾ ਸਾਕਾ ਆ, ਉਹ ਨਹੀਂ ਵਰਤਣਾ ਸੀਗਾ ਫਿਰ। ਪਰ ਉਸ ਟਾਈਮ ਦੀ ਜਿਹੜੀ ਲੀਡਰਸ਼ਿਪ ਸੀਗੀ, ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੀਗੀ, ਉਹਨਾਂ ਨੂੰ ਵੀ ਇਸ ਦਿਨ ਅਰੈਸਟ ਕਰ ਲਿਆ ਗਿਆ। ਫਿਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ। ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਹੋਰ ਬਹੁਤ ਸਾਰੇ ਜਿਹੜੇ ਸਿੱਖ ਆਗੂ ਸੀ, ਸਾਰਿਆਂ ਨੂੰ ਅਰੈਸਟ ਕਰਕੇ ਉਸ ਤੋਂ ਬਾਅਦ ਇਹ ਜਿੱਦਾਂ ਮੇਰੇ ਵੀਰ ਨੇ ਸਾਰੀ ਗੱਲ ਦੱਸੀ ਆ ਵੀ ਉਸ ਤੋਂ ਬਾਅਦ ਜਿਹੜਾ ਸੰਗਤਾਂ ਦੇ ਉੱਤੇ ਅੰਨ੍ਹੀ ਕੁੱਟ ਕੀਤੀ ਗਈ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਸਭ ਤੋਂ ਵੱਡੀ ਗੱਲ ਦਰਬਾਰ ਸਾਹਿਬ ਦੀ ਮਰਿਆਦਾ ਭੰਗ ਕਰ ਦਿੱਤੀ ਗਈ। 1947 ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਜਿਹੜੀ ਸੈਂਕੜੇ ਸਾਲ ਤੋਂ ਮਰਿਆਦਾ ਜਿਹੜੀ ਚੱਲੀ ਆ ਰਹੀ ਸੀ, ਉਹ ਭੰਗ ਕਰ ਦਿੱਤੀ ਗਈ। ਮੰਜੀ ਸਾਹਿਬ, ਗੁਰਦੁਆਰਾ ਮੰਜੀ ਸਾਹਿਬ, ਉੱਥੇ ਪੁਲਿਸ ਨੇ ਕਬਜ਼ਾ ਕਰ ਲਿਆ। ਜਿਹੜੀ ਪ੍ਰੈਸ ਸੀਗੀ, ਉਹਦੇ ਤੇ ਬਿਲਕੁਲ ਪਾਬੰਦੀ ਲਾਤੀ। ਤੁਸੀਂ ਉਸ ਸਮੇਂ ਦੇ 10 ਦਿਨ ਜਿਹੜੀ ਆ ਬਿਲਕੁਲ ਜਿਹੜੇ ਆ ਉਹ ਉਹਨਾਂ ਨੇ ਪ੍ਰੈਸ ਦੀ ਇੱਕ ਵੀ ਜਿਹੜੀ ਖਬਰ ਆ ਇਸ ਸੰਬੰਧੀ ਉਹ ਨਿਕਲਣ ਨਹੀਂ ਦਿੱਤੀ। ਮਤਲਬ ਇਹ ਇੱਕ ਜ਼ਬਰ ਦੀ ਨਿਸ਼ਾਨੀ ਆ। ਤੇ ਇਹ ਚਾਹੀਦਾ ਤਾਂ ਇਹ ਸੀਗਾ ਵੀ ਇਸ ਨੂੰ ਬਹੁਤ ਵੱਡੀ ਪੱਧਰ ਤੇ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਮਨਾਉਂਦੀ, ਪਰ ਉਹਨਾਂ ਨੂੰ ਐਂ ਲੱਗਦਾ ਆ ਵੀ ਜੇ ਅਸੀਂ ਇਹ ਦਿਨ ਮਨਾਉਂਦੇ ਆ ਤੇ ਕਿਤੇ ਨਾ ਕਿਤੇ ਅਸੀਂ ਨਾ ਐਂਟੀ ਸਟੇਟ ਜਿਹੜੇ ਉਹ ਭੁਗਤਾਂਗੇ। ਤੇ ਉਹ ਜਿਹੜੀ ਇਹ ਗੱਲ ਆ ਨਾ, ਇਹੀ ਕੌਮ ਨੂੰ ਦਿਨੋਂ ਦਿਨ ਖਾ ਰਹੀ ਆ। ਤੇ ਇਸ ਕਰਕੇ ਅਸੀਂ ਇਹ ਦਿਨ ਨੂੰ ਮਨਾਣਾ ਕਰ ਰਹੇ ਆ ਤੇ ਇਸ ਦਿਨ ਦੀ ਮਹਾਨਤਾ ਜਿਹੜੀ ਆ ਉਹ ਸੰਗਤ ਦੇ ਵਿੱਚ ਦੱਸ ਰਹੇ ਆ।